ਸੁਖ ਹੋ ਟਲ ਗੁਰ ਸੇਵੀਐ ਅਹਨਿਸ ਸਹਜ ਸੁਭਾਅ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰਸਾ ਹਉ ਕੁਰਸਾ ਹਉ ਤਉ ਡਠੇ ਸੱਚੇ ਪਾਤੇ ਸਾ ਮਲ ਜਨਮ ਜਨਮ ਦੀ ਕੱਟੀਐ ਸਜਣ ਸੱਚਾ ਪਾਤੇ ਸਾ ਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਸੱਜਣ ਸੱਚ ਪਾਤੇ ਸਾਹੋ ਸਰਸਾ ਦਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਹਾਗੜਾ ਦਾਮ ਪੂਰੇ ਆਨ ਦਿਨ ਨਾਮ ਵਖਾਣਾ ਰਾਮ ਅੰਮ੍ਰਿਤ ਬਾਣੀ ਉਚਰਾਹਰ ਜਸ ਮਿ ਥਾ ਲਗ ਤੇਰਾ ਪਾਣਾ ਰਾਮ ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ ਆਨ ਦਿਨ ਨਾਮ ਵਖਾਣਾ ਰਾਮ અમૃત વાણી ઉצરાહર જસ મઠા લાગ તીરા પાણા રામ ਕਰ ਦਇਆ ਮਾਇ ਗੋਪਾਲ ਗੋਬਿੰਦ ਕੋਈ ਨਾਹੀ ਤੁਜ ਬਿਨਾ ਸਮਰਤ ਅਗਾਥ ਅਪਾਰ ਪੂਰਨ ਜਿਉ ਤਨ ਤਨ ਤੁਮ ਮਨਾੰ ਮੂਰਖ ਮੁਗਦ ਅਨਾਥ ਚੰਚਲ ਬਾਲਹੀਨ ਨੀਚ ਅਜਾਣਾ ਬੇਨਵੰਤ ਨਾਨਕ ਸਰਣ ਤੇਰੀ ਰਖ ਲੈ ਹੋ ਆਵਣ ਜਾਣ ਸਾਧ ਸਰਣੀ ਪਾਈ ਹਰ ਜੀਉ ਗਨ ਗਾਵਹ ਹਰ ਨੀਤਾ ਰਾਮ पग तन की मान तन लॻ हर जी सभ पत पुनीत पग तन की मान तन लॻ हर जी ਸਭ ਪਤਿਤ ਪੁਨੀਤਾਰਾਮ ਪਤਿਤ ਆ ਪੁਨੀਤਾ ਹੋਇ ਤਨ ਸੰਗ ਜਨ ਵਿਦਾਤਾ ਪਾਇਆ ਨਾ ਰਾਤੇ ਜੀ ਅਦਾਤੇ ਨਿਤ ਦੇ ਚੜ੍ਹ ਹੈ ਸਵਾਇਆ ਰਿੱਦ ਸਿੱਧ ਨਾਵ ਨਿੱਧ ਹਰ ਜਪ ਜਿਨੇ ਆ ਉਮ ਜੀਤਾ ਬੇਨਵੰਤ ਨਾਨਕ ਵੱਡ ਪਾਗ ਪਾਈਆ ਬੇਨਵੰਤ ਨਾਨਕ ਵੱਡ ਪਾਗ ਪਾਈ ਆਹ ਸਾਦ ਸਾਜਨ ਮੀਤਾ ਜੇਨੀ ਸੱਚ ਵਣੰਜੇ ਆ ਹਰ ਜੀਓ ਸੇ ਪੂਰੇ ਸਾਹਰਾਮ बहुत खज जिन पार जी हर कीर्ताराम काम करोद کرود लोब वे अप ਜੋ ਜਨ ਪ੍ਰਭ ਸੇ ਓ ਰਾਤੇ ਆ ਇਕ ਜਨ ਹੈ ਇਕ ਮੰਨ ਹੈ ਰਾਮ ਕਾ ਰੰਗ ਮਾਤਿਆ ਲਗ ਸੰਤ ਚਰਣੀ ਪੜੇ ਸਰਣੀ ਮਨ ਤੇ ਨਾ ਓਵਾ ਬਿਨਵੰਤ ਨਾਨਕ ਜਿਨ ਨਾਮ ਪੱਲਾ ਸੇ ਸਚ ਸਾਹਾ ਨਾਨਕ ਸੋਇ ਸਮਰਿਆ ਹਰ ਜੀਓ ਜਾ ਕੀ ਕਾਲ ਤਾਰੇ ਰਾਮ ਗੁਰਮੁਖ ਮਨ ਹੋ ਨਾ ਵਿਸਰਾ ਹਰ ਜੀਓ करता पुरख मरारी राम दुख रोग ना न पाव पिन हार हर ते आया ਸੰਤ ਪ੍ਰਸਾਦ ਤਰੇ ਪਾਉ ਜਲ ਪੂਰ ਬਲਖਿਆ ਪਾਇਆ ਸੰਤ ਪ੍ਰਸਾਦ ਤਰੇ ਪਾਉ ਜਲ ਪੂਰ ਬਲਖਿਆ ਪਾਇਆ ਵਾਜੀ ਵਦਾਈ ਮਨਸਾਂਤ ਆਏ ਮਿਲੇ ਆਪੁਰਖ ਅਪਾਰੇ ਬੇਨਵੰਤ ਨਾਨਕ ਸਿਮਰ ਹਰ ਹਰ ਛੇ ਪੁੰਨੇ ਹਮਾਰੇ ਦੁਖ ਰੋਗ ਨਾ ਪਾਓ ਬੇ ਆਪ ਜਿਨੇ संत प्रसाद तरे पाओ जल पूरब लिखिया पाया वजी बधाई मनसांते आई ਲਿਆ ਪਰਖ ਅਪਾਰੀ ਬੇਨਵੰਤ ਨਾਨਕ ਇਸੇ ਮਰ ਹਰ ਹਰ ਇਛ ਪੁੰਨੇ ਹਮਾਰੀ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੁਖ ਹੋ ਟਲ ਗੁਰ ਸੇਵੀਐ ਅਹਨੇ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰਸਾ ਹਉ ਕੁਰਸਾ ਹਉ ਤਦ ਡਿਠੇ ਸੱਚੇ ਪਾਤਿਸਾ ਮਲ ਜਨਮ ਜਨਮ ਦੀ ਕੱਟੀਐ ਸਜਣ ਸੱਚਾ ਪਾਤੇ ਸਾਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਸਜਣ ਸੱਚਾ ਪਾਤੇ ਸਾਹੋ ਸਿਰ ਸਾਹਾਂ ਦਾ ਜਿਸ ਪਾਸ ਬਹਠਿਆ ਸੋਹੀਐ ਸਬਨਾ ਦਾ ਵੇਸਾ ਸਤ ਨਾਮੁ ਸ੍ਰੀ ਵਾਹਿ ਗੁਰੂ ਸਾਹਿਬ ਜੀ ਬਹਾਗੜਾ ਮhalla ਪੰਜਵਾ कृपा गोर पार ब्रह्म पूरे आनदिन नाम राम अमृत बाणी उ ਚਰਾ ਹਰ ਜਸ ਮਿੱਠਾ ਲਗ ਤੈਰਾ ਪਾਣਾ ਰਾਮ ਦੇ ਗੁਰ ਸਿਕਾ ਮੰਨ ਮਿੱਠਾ ਹਰ ਦਰ ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ ਅਨ ਦਿਨ ਨਾਮ ਵਖਾੜਾ ਰਾਮ ਅੰਮ੍ਰਿਤ ਬਾਣੀ ਉਚਰਾਹਰ ਜਸ ਮਿੱਠਾ ਲਗਤ ਹੇਰਾ ਪਾਣਾ ਰਾਮ ਕਰ ਦਇਆ ਮਯਾ ਗੋਪਾਲ ਗੋਬਿੰਦ ਕੋਈ ਨਹੀਂ ਤੁਜ ਬਿਨਾ समरथ अगत अपार पूर्ण जियो तन तन तुम मना मूर्ख मुगद नाथ चंचल ਬਾਲਹੀਨ ਨੀਚ ਅਜਾਣਾ ਬੇਨਵੰਤ ਨਾਨਕ ਸਰਣ ਤੇਰੀ ਰਖ ਲੈ ਹੋ ਆਵਣ ਜਾਣ ਸਾਧਾ ਸਰਣੀ ਪਾਈ ਹਰ ਜੀਉ ਗਣ ਗਾਵਹ ਹਰ ਨੀਤਾਰਾਮ पग तन की मन तन लगा हर जी सभ पत पुनीत पग तन की मान तन लॻ हर जी ਸਭ ਪਤਿਤ ਪੁਨੀਤਾ ਰਾਮ ਪਤਿਤਾ ਪੁਨੀਤਾ ਹੋਇ ਤਨ ਸੰਗ ਜਨ ਵਿਦਾਤਾ ਪਾਇਆ ਨਾ ਰਾਤੇ ਜੀ ਅਦਾਤੇ ਨਿਤ ਦੇ ਚੜ੍ਹ ਹੈ ਸਵਾਯਾ ਰਿੱਦ ਸਿੱਧ ਨਾਵ ਨਿਦ ਹਰ ਜਾਪ ਜਿਨੇ ਆਤਮ ਜੀਤਾ ਬੇਨਵੰਤ ਨਾਨਕ ਵੱਡ ਪਾਗ ਪਾਈਆ ਬੇਨਵੰਤ ਨਾਨਕ ਵੱਡ ਪਾਗ ਪਾਈ ਆਹ ਸਾਦ ਸਾਜਨ ਮੀਤਾ ਜੇਨੀ ਸੱਚ ਵਣੰਜੇ ਆ ਹਰ ਜੀਓ ਸੇ ਪੂਰੇ ਸਾਹਰਾਮ ਬਹੁਤ ਖਜ਼ਾਨਾ ਤਨ ਪਹਿ ਹਰ ਜੀਉ ਹਰ ਕੀਰਤਨ ਲਹਾਰਾਂ ਮੰ ਕਾਮ ਕਰੋਦ ਨਾ ਲੋਭ ਬਿਆਪ ਜੋ ਜਨ ਪ੍ਰਭ ਸੇ ਓ ਰਾਤੇ ਆ ਇਕ ਜਨ ਹੈ ਇਕ ਮੰਨ ਹੈ ਰਾਮ ਕਾ ਰੰਗ ਮਾਤਿਆ ਲਗ ਸੰਤ ਚਰਣੀ ਪੜੇ ਸਰਣੀ ਮਨ ਤੇ ਨਾ ਓਮਾ ਬਿਨਵੰਤ ਨਾਨਕ ਜਿਨ ਨਾਮ ਪੱਲਾ ਸੇ ਸਚ ਸਾਹਾ ਨਾਨਕ ਸੋਇ ਸਮਰਿਆ ਹਰ ਜੀਉ ਜਾਕੀ ਕਾਲ ਤਾਰੇ ਰਾਮ ਗੁਰਮੁਖ ਮਨ ਹੋਣਾ ਵਿਸਰਾ ਹਰ ਜੀਉ करता पुरख मोरारी राम दुख रोग ना न पाव जिने हर हर ते संत ਪ੍ਰਸਾਦ ਤਰੇ ਪਾਉ ਜਲ ਪੂਰ ਬਲਖਿਆ ਪਾਇਆ ਸੰਤ ਪ੍ਰਸਾਦ ਤਰੇ ਪਾਉ ਜਲ ਪੂਰ ਬਲਖਿਆ ਪਾਇਆ ਵਾਜੀ ਵਦਾਈ ਮਨਸਾਂਤ ਆਏ ਮਿਲੇ ਆਪੁਰਖ ਅਪਾਰੇ ਬੇਨਵੰਤ ਨਾਨਕ ਸਿਮਰ ਹਰ ਹਰ ਇੱਛ ਪੁੰਨੇ ਹਮਾਰੀ ਦੁਖ ਰੋਗ ਨਾ ਪਾਓ ਬਿ ਆਪ ਜਿਨੇ ਹਰ ਹਰ ਤਿਆਆ ਸੰਤ ਪ੍ਰਸਾਦ ਤਰੇ ਪਾਉ ਜਲ ਪੂਰਬ ਲਿਖਿਆ ਪਾਇਆ ਵਾਜੀ ਬਦਾਈ ਮਨਸਾਂਤ ਖ ਅਪਾਰੇ ਬੇਨਵੰਤ ਨਾਨਕ ਸਿਮਰ ਹਰ ਹਰ ਇਛ ਪੁੰਨੇ ਹਮਾਰੀ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ